ਇੰਨਾ ਬੇਆਸ ਹੋਇਆ ਬੈਠਾ ਬਾਪੂ ਸ਼ਰਮ ਸਿੰਘ। ਤੇ ਤੁਹਾਨੂੰ ਦਿਖਾਉਂਦੇ ਆ ਬਾਪੂ ਦੀ ਰਜਾਈ ਹੈ ਜਿਹੜੀ ਨਾ, ਆਹ ਪੂਰੀ ਗਿੱਲੀ ਹੈ ਰਜਾਈ ਦੇਖੋ, ਆਹ ਸਾਰੀ ਰਜਾਈ ਭਿੱਜੀ ਹੋਈ ਹੈ ਬਾਪੂ ਦੀ।
ਜ਼ਰੂਰ ਆਓ। ਆਹੋ, ਤੇ ਭੇਜੀ ਦਾ ਸੀ।
ਪਰ ਆਪਣਿਆਂ ਨੂੰ ਮਿਲਣਾ ਚਾਹੁੰਦਾ, ਆਪਣਿਆਂ ਦੀ ਯਾਦ ਆਉਂਦੀ। ਮਿਲ ਜਾਓ ਯਾਰ ਬਾਈ ਆ ਕੇ, ਇੰਨਾ ਵੀ ਨਾ ਮੋਹ ਭੰਗ ਕਰੋ ਬਾਈ ਯਾਰ, ਇੰਨਾ ਵੀ ਬਾਈ ਕਾਹਦੀ ਰਸਵਾਈ ਹੈ, ਕਾਹਦਾ ਗੁੱਸਾ ਬਾਪੂ। ਦਰਸ਼ਨ ਕਰਨੇ ਚਾਹੁੰਦਾ ਤੁਹਾਡੇ, ਤੁਸੀਂ ਵੀ ਕਰ ਲਓ ਦਰਸ਼ਨ ਯਾਰ।
ਉਹਨਾਂ ਨੂੰ ਆਉਣਾ।
ਆਉਣਾ ਨਹੀਂ ਉਹਨਾਂ ਨੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੰਨਾ ਬੇਆਸ ਹੋਇਆ ਬੈਠਾ ਬਾਪੂ ਸ਼ਰਮ ਸਿੰਘ, ਕਾਲੇ ਕੇ ਪਿੰਡ ਆ, ਬਾਬਾ ਬਕਾਲਾ ਤਹਿਸੀਲ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਬਾਪੂ ਦਾ। ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ ਉਹ ਵੀ ਤਸਵੀਰਾਂ ਦੇਖੋ, ਵੀਡੀਓ ਸ਼ੇਅਰ ਕੀਤੀਆਂ ਸੀ, ਤੇ ਹੁਣ ਵੀ ਬਾਪੂ ਜੀ ਨੂੰ ਤੁਸੀਂ ਦੇਖੋ। ਪਰ ਹੁਣ ਪਿਛਲੇ 4-5 ਸਾਲਾਂ ਦਾ ਬਾਪੂ ਸਾਡੇ ਕੋਲ ਰਹਿ ਰਿਹਾ, ਪਰ ਆਪਣਿਆਂ ਨੂੰ ਮਿਲਣਾ ਚਾਹੁੰਦਾ, ਆਪਣਿਆਂ ਦੀ ਯਾਦ ਆਉਂਦੀ, ਆਪਣੇ ਭਤੀਜਿਆਂ ਨੂੰ, ਭਰਾਵਾਂ ਨੂੰ, ਭਰਜਾਈਆਂ ਨੂੰ, ਭਤੀਜੀਆਂ ਨੂੰ, ਭਾਣਜਿਆਂ ਨੂੰ, ਭਾਣਜੀਆਂ ਨੂੰ, ਭੈਣਾਂ ਨੂੰ, ਜੀਜਿਆਂ ਨੂੰ ਤੇ ਪਿੰਡ ਦੇ ਵਸੰਦਿਆਂ ਨੂੰ ਮਿਲਣਾ ਚਾਹੁੰਦਾ ਬਾਪੂ ਸ਼ਰਮ ਸਿੰਘ। ਸਪੈਸ਼ਲੀ ਅੱਜ ਮੇਰੇ ਕੋਲ ਆਇਆ, ਕਹਿੰਦਾ ਸਰਦਾਰ ਜੀ ਇੱਕ ਅਰਜ਼ ਕਰਨੀ ਹੈ। ਨਹੀਂ, ਕਦੇ ਬਾਪੂ ਜੀ ਨੇ ਕੋਈ ਡਿਮਾਂਡ ਨਹੀਂ ਕਰੀ ਅੱਜ ਤੱਕ, ਕਦੇ ਵੀ। ਮਿਲ ਜਾਓ ਯਾਰ ਬਾਈ ਆ ਕੇ, ਇੰਨਾ ਵੀ ਨਾ ਮੋਹ ਭੰਗ ਕਰੋ ਬਾਈ ਯਾਰ, ਇੰਨਾ ਵੀ ਬਾਈ ਕਾਹਦੀ ਰਸਵਾਈ ਹੈ, ਕਾਹਦਾ ਗੁੱਸਾ ਬਾਪੂ, ਕਾਹਦਾ ਬਾਈ ਕੀ ਨਾਰਾਜ਼ਗੀ ਏਡੀ। ਮਿਲ ਜਾਓ ਆ ਕੇ। ਕਾਲੇ ਕੇ ਪਿੰਡ ਦਾ ਇਹ ਵਸਿੰਦਾ। ਬਾਪੂ ਤੁਹਾਡਾ ਪੂਰਾ ਨਾਂ ਕੀ ਆ?
ਸ਼ਰਮ ਸਿੰਘ ਜੀ।
ਸ਼ਰਮ ਸਿੰਘ। ਤੇ ਪਿਤਾ ਜੀ ਦਾ ਕੀ ਨਾਂ?
ਕਰਨੈਲ ਸਿੰਘ।
ਕਰਨੈਲ ਸਿੰਘ।
ਹਾਂਜੀ।
ਕਰਨੈਲ ਸਿੰਘ ਕੀ ਕਰਦੇ ਸੀ?
ਟਾਟਾ ਕੰਪਨੀ 'ਚ ਕੰਮ ਕਰਦੇ।
ਟਾਟਾ ਕੰਪਨੀ 'ਚ ਕੰਮ ਕਰਦੇ ਸੀ।
ਹਾਂਜੀ।
ਕੀ ਕੰਮ ਕਰਦੇ ਸੀ?
ਉਹ ਪਲੇਟਾਂ ਦਾ ਹੀ ਚੀਨਾਂ ਬਣਦੀਆਂ।
ਚਾਦਰਾਂ ਬਣਦੀਆਂ ਜਿੱਥੇ ਪਲੇਟ ਉੱਪਰਲੀਆਂ ਉਹ ਬਣਾਉਂਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਜਮਸ਼ੇਦਪੁਰ ਟਾਟਾ ਕਿੰਨੇ ਸਾਲ ਰਹੇ?
ਨਹੀਂ, ਬਹੁਤ ਚਿਰ।
ਬਹੁਤ ਸਾਲ ਰਹੇ।
ਹਾਂਜੀ। ਉੱਥੇ ਘੱਟ ਤੋਂ ਘੱਟ ਅਸੀਂ 20 ਸਾਲ ਰਹਿ ਗਏ ਹਾਂ।
ਕੀ ਚਾਹੁੰਦੇ ਹੋ ਹੁਣ ਤੁਸੀਂ ਦੱਸੋ ਸਾਨੂੰ?
ਹੁਣ ਸਾਹਿਬ ਮੈਂ ਚਾਹੁੰਦਾ ਵੀ ਛੁੱਟੀ ਲੈ ਦੋਗੇ ਤੇ ਅਸੀਂ ਦਰਸ਼ਨ ਕਰ ਆਵਾਂਗੇ ਉਹਨਾਂ ਦੇ ਵੀ।
ਪਿੰਡ ਵਾਲਿਆਂ ਦੇ
ਹਾਂਜੀ।
ਦਰਸ਼ਨ ਕਰਨੇ ਚਾਹੁੰਦਾ ਤੁਹਾਡੇ, ਤੁਸੀਂ ਵੀ ਕਰ ਲਓ ਦਰਸ਼ਨ ਯਾਰ ਬਾਪੂ ਸ਼ਰਮ ਸਿੰਘ। Waheguru ਜੀ ਕਾ ਖਾਲਸਾ।